ਤੂੜੀ ਤੰਦ ਸਾਂਭ ਹਾੜੀ ਵੇਚ ਵੱਟ ਕੇ, ਲੰਬੜਾਂ ਤੇ ਸ਼ਾਹਾਂ ਦੇ ਹਿਸਾਬ ਕੱਟ ਕੇ, ਪੱਗ ਕੁੜਤਾ ਚਾਦਰਾ ਨਵਾਂ ਸਵਾਈ ਕੇ, ਸੰਭਾਂ ਵਾਲੀ ਡਾਂਗ ਉੱਤੇ ਤੇਲ ਲਾਈ ਕੇ, ਕੱਸ ਮਾਰ ਵੰਝਲੀ ਆਨੰਦ ਛਾ ਗਿਆ, ਮਾਰਦਾ ਦਮਾਮੇ ਜੱਟ ਮੇਲੇ ਆ ਗਿਆ, ਮਾਰਦਾ ਦਮਾਮੇ ਜੱਟ ਮੇਲੇ ਆ ਗਿਆ। ਲਓ ਦੋਸਤੋ, ਅੱਜ ਦੇਖਣ ਚੱਲੇ ਹਾਂ ਅਸੀਂ ਤੁਹਾਨੂੰ ਮੇਲੇ ਦੀਆਂ ਤਿਆਰੀਆਂ ਦਿਖਾਉਣ ਵਾਸਤੇ। ਮੇਲਾ ਸ੍ਰੀ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਵਿਸਾਖੀ ਦੇ ਮੇਲੇ ਦੀਆਂ ਤਿਆਰੀਆਂ ਚੱਲ ਰਹੀਆਂ। ਬਾਜ਼ਾਰ ਦੇ ਵਿੱਚ ਪੂਰੀ ਗਹਿਮਾ ਗਹਿਮੀ ਦਾ ਮਾਹੌਲ ਆ, ਬਹੁਤ ਵਧੀਆ ਰੌਣਕਾਂ ਲੱਗੀਆਂ ਹੋਈਆਂ। ਹੁਣ ਤਾਂ ਮਹਾਰਾਜ ਦੀ ਮਿਹਰ ਹੈ। ਸਾਡੇ ਨਾਲ ਸਾਡੇ ਪਰਿਵਾਰ ਦੇ ਮੈਂਬਰ ਨੇ ਜਸ਼ਨ ਸਿੱਧੂ ਜੀ, ਬੇਟੀ ਅਰਸ਼ਪ੍ਰੀਤ ਕੌਰ। ਆ ਸਾਹਮਣੇ ਚੰਡੋਲਾਂ ਜਿਹੜੀਆਂ ਬੱਸ ਸਟੈਂਡ ਦੇ ਸਾਹਮਣੇ ਮੇਲਾ ਲੱਗ ਚੁੱਕਿਆ ਹੈ, ਚੰਡੋਲਾਂ ਫਿੱਟ ਕੀਤੀਆਂ ਜਾ ਰਹੀਆਂ ਤੇ ਜੋ ਝੂਲੇ ਨੇ ਉਹ ਲਾਏ ਜਾ ਰਹੇ ਨੇ ਤੇ ਗਹਿਮਾ ਗਹਿਮੀ ਬਾਜ਼ਾਰ ਦੇ ਵਿੱਚ ਪੂਰੀ ਬਹੁਤ ਜ਼ਿਆਦਾ ਵਧੀਆ ਚੱਲ ਰਹੀ ਹੈ। ਇਹ ਗੇਟ ਬੜਾ ਹੀ ਸੁੰਦਰ ਦਿਖਾਈ ਦੇ ਰਿਹਾ ਹੈ। ਇਸ ਜਗ੍ਹਾ ਦੇ ਵਿੱਚ ਨੀਵਾਂ ਹੋਣ ਕਰਕੇ ਪਾਣੀ ਖੜ ਜਾਂਦਾ ਸੀ। ਸੋ ਇਸ ਵਾਰ ਕਮੇਟੀ ਨੇ ਭਰਤ ਪਾ ਕੇ, ਸੜਕ ਹਲੇ ਬਣੀ ਨਹੀਂ, ਭਰਤ ਪਾ ਕੇ ਹਲੇ ਵੱਟਾ ਕੱਲਾ ਪੱਥਰ ਪਿਆ ਉੱਪਰ, ਪਰ ਮੇਲਾ ਉੱਪਰ ਆ ਚੁੱਕਿਆ ਹੈ। ਤਾਂ ਕਰਕੇ ਤਿਆਰੀਆਂ ਜਿਹੜੀਆਂ ਮੇਲੇ ਦੀਆਂ ਪੂਰੇ ਵਧੀਆ ਜ਼ੋਰਾਂ ਤੇ ਚੱਲ ਰਹੀਆਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਜਸ਼ਨ ਸਿੱਧੂ। ਸਭ ਤੋਂ ਪਹਿਲਾਂ ਸਵਾਗਤ ਕਰਦੇ ਆ ਸਾਡੇ ਚੈਨਲ ਤੇ। ਤਾਂ ਜੀ ਤੁਸੀਂ ਦੇਖ ਰਹੇ ਆ, ਕੱਲ ਵੀ ਤੁਹਾਨੂੰ ਇੱਕ ਵੀਡੀਓ ਬਣਾਈ ਸੀ, ਅੱਜ ਤੁਸੀਂ ਇੱਕ ਡਿਫਰੈਂਸ ਨੋਟਿਸ ਕੀਤਾ ਹੋਣਾ ਵੀ ਅੱਜ ਥੋੜੀ ਜੀ ਜਿਹੜੀ ਕਹਿ ਲਓ ਵੀ ਇੱਥੇ ਦੁਕਾਨਾਂ ਦੀ ਸਜਾਵਟ ਵੱਧ ਗਈ ਹੈ, ਦੁਕਾਨਾਂ ਵੀ ਜ਼ਿਆਦਾ ਆ ਗਈਆਂ ਨੇ, ਠੀਕ ਹੈ। ਆ ਜਿਹੜੀ ਜਗ੍ਹਾ ਤੁਸੀਂ ਦੇਖ ਰਹੇ ਹੋ ਪਾਰਕਿੰਗ ਤੇ ਲਾਈਆਂ ਹੋਈਆਂ ਗੱਡੀਆਂ ਨਾ, ਇੱਥੇ ਤਾਂ ਲੋਕਾਂ ਨੂੰ ਪੈਰ ਧਰਨ ਦੀ ਜਗ੍ਹਾ ਨਹੀਂ ਮਿਲਣੀ, ਠੀਕ ਹੈ। ਤੁਸੀਂ ਦੇਖੋਗੇ ਖੁਦ ਇਹ ਨੋਟਿਸ ਆਪਣੀਆਂ ਨੈਕਸਟ ਵੀਡੀਓ ਦੇ ਵਿੱਚ ਨੋਟ ਕਰੋਗੇ। ਹੁਣ ਜਿਹੜਾ ਹੈਗਾ ਖੈਰ ਜਗ੍ਹਾ ਮਿਲਣੀ ਸ਼ੁਰੂ ਹੋ ਚੁੱਕੀ ਹੈ, ਠੀਕ ਹੈ। ਹਜੇ ਅੱਜ ਦੇ ਦਿਨ ਦੇ ਵਿੱਚ ਕਾਫੀ ਘੱਟ ਹੈ, ਠੀਕ ਹੈ, ਸੰਗਤ ਇੱਥੇ ਪਹੁੰਚੀ ਹੋਈ, ਬਟ ਜਿਵੇਂ ਜਿਵੇਂ ਅਸੀਂ day by day next videos ਬਣਾਵਾਂਗੇ ਨਾ, ਇੱਥੇ ਤੁਸੀਂ ਜਦੋਂ ਸੰਗਤ ਦੇਖੋਗੇ, ਰੌਣਕ ਦੇਖੋਗੇ, ਪੀਪਣੀਆਂ ਵੱਜਦੀਆਂ ਸੁਣੋਗੇ, ਹੋਕੇ ਦਿੰਦੇ ਸੁਣੋਗੇ, ਤਾਂ ਇੱਕ ਬਹੁਤ ਹੀ ਅਲੱਗ ਜਿਹੇ ਤਰ੍ਹਾਂ ਦਾ ਸਕੂਨ, ਇੱਕ ਅਲੱਗ ਜਿਹੇ ਤਰ੍ਹਾਂ ਦੀ ਵਾਈਬ ਫੀਲ ਕਰੋਗੇ।
ਦਰਸ਼ਨੀ ਡਿਉਢੀ ਸਜ ਕੇ ਪੂਰੀ ਤਰ੍ਹਾਂ ਲਈ ਤਿਆਰ ਹੈ। ਬੜਾ ਸਮਾਂ ਹੋ ਗਿਆ ਇਹਨੂੰ ਚੱਲਦੀ ਨੂੰ। ਇਹਨਾਂ ਦੀ ਤਿਆਰੀ ਪੂਰੀ ਲਗਭਗ ਹੋਣ ਦੇ ਕਿਨਾਰੇ ਹੈ, ਲਾਸਟ ਚਰਮ ਵੱਲ ਜਾ ਰਿਹਾ ਹੈ। ਇੱਕ ਗੇਟ ਦੇ ਵਿੱਚੋਂ ਜਿਹੜੀਆਂ ਪੈੜਾਂ ਆਈਆਂ ਖੋਲ ਦਿੱਤੀਆਂ, ਦੂਜੇ ਗੇਟ ਦੇ ਵਿੱਚੋਂ ਹਲੇ ਖੋਲ ਕੇ ਲਗਭਗ ਮੇਲੇ ਤੱਕ ਇਹਨੂੰ ਚਲਾ ਦਿੱਤਾ ਜਾਊਗਾ।
ਆਹ ਦੇਖੋ ਜੀ, ਛੋਟੀਆਂ ਛੋਟੀਆਂ ਦੁਕਾਨਾਂ। ਸਾਡੀ ਉਹ ਦਰਸ਼ਨੀ ਡਿਉਢੀ ਦੇ ਅੰਦਰ ਵਾਲੀ ਸਾਈਡ, ਅਸੀਂ ਪਹਿਲੀ ਦਰਸ਼ਨੀ ਡਿਉਢੀ ਆ, ਉੱਥੋਂ ਅਸੀਂ ਐਂਟਰ ਕਰਕੇ ਅੱਗੇ ਵਧ ਰਹੇ ਹਾਂ। ਛੋਟੀਆਂ ਛੋਟੀਆਂ ਦੁਕਾਨਾਂ, ਅਲੱਗ-ਅਲੱਗ ਤਰ੍ਹਾਂ ਦੇ ਚਾਈਨੀਜ਼ ਕਰੋਕਰੀ। ਆ ਰਹੀ ਜੀ ਸਾਡੀ ਆਈਸਕ੍ਰੀਮ, ਆ ਰਹੀਆਂ ਐਨਕਾਂ। ਪਿਛਲੀ ਵਾਰੀ ਮੈਂ ਵੀ ਖਰੀਦੀਆਂ ਸੀਗੀਆਂ ਐਨਕਾਂ ਐਂਡ ਹਜੇ ਤੱਕ ਮੇਰੇ ਕੋਲ ਹੈਗੀਆਂ। ਆ ਦੇਖੋ ਜੀ, ਕਾਫੀ ਤਰ੍ਹਾਂ ਦੇ ਸ਼ਸਤਰ, ਖਾਲਸਾ ਬੁੱਕਸ। ਓਕੇ, ਆ ਪਿਆ ਜੀ ਮੋਟਾਪਾ ਘਟਾਓ, ਇਹਦਾ ਵੀ ਕਾਫੀ ਹੋਕਾ ਦਿੰਦਾ ਹੁੰਦਾ, ਮੋਟਾਪਾ ਘਟਾਓ, ਮੋਟਾਪਾ ਘਟਾਓ, ਆਜੋ ਜੀ ਆਓ, ਆਓ ਜੀ ਆਓ।
ਹਾਲੇ ਮੇਲੇ ਵਾਲਾ ਸ਼ੋਰ ਸ਼ਰਾਬਾ ਬਾਜ਼ਾਰ ਦੇ ਵਿੱਚ ਨਹੀਂ ਹੋਣ ਲੱਗਿਆ। ਤਖਤ ਸਾਹਿਬ ਦੇ ਦਰਸ਼ਨ ਇੱਥੋਂ ਹੋ ਰਹੇ ਨੇ। ਸਾਹਮਣਿਓਂ ਆਪਾਂ ਨੂੰ ਤਖਤ ਸਾਹਿਬ ਦਿਖਾਈ ਦੇ ਰਿਹਾ ਹੈ। ਸੋ ਮੋਟਰਸਾਈਕਲ ਸਾਈਡ ਤੇ ਲਾ ਕੇ ਇੱਕ ਵਾਰ ਕੋਸ਼ਿਸ਼ ਸਾਈਡ ਤੇ ਲਾ ਕੇ ਮੱਥਾ ਟੇਕ ਕੇ ਫਿਰ ਬਾਕੀ ਦਰਸ਼ਨ ਤੁਹਾਨੂੰ ਫੇਰ ਕਰਵਾਵਾਂਗੇ।
ਲਓ ਜੀ, ਅਸੀਂ ਤਖਤ ਸ੍ਰੀ ਦਮਦਮਾ ਸਾਹਿਬ ਦਰਬਾਰ ਸਾਹਿਬ ਵਿਖੇ ਮੱਥਾ ਟੇਕ ਕੇ ਵਾਪਸ ਆ ਚੁੱਕੇ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਅੰਦਰ ਅਸੀਂ ਵੀਡੀਓ ਨਹੀਂ ਬਣਾ ਸਕਦੇ ਸੀ, ਤਾਂ ਕਰਕੇ ਆਪਾਂ ਨਿਯਮਾਂ ਦੀ ਉਲੰਘਣਾ ਨਹੀਂ ਕਰਨਾ ਚਾਹੁੰਦੇ। ਫਿਲਹਾਲ ਆਪਾਂ ਮੇਲੇ ਦਾ ਆਨੰਦ ਮਾਣਦੇ ਹਾਂ। ਦੇਖੋ ਜੀ, ਸੰਗਤਾਂ ਦੂਰੋਂ ਦੂਰੋਂ ਪਹੁੰਚ ਰਹੀਆਂ ਨੇ। ਕਾਫੀ ਦਿਨਾਂ ਤੋਂ ਇੱਥੇ ਵਿਸਾਖੀ ਭਰਨੀ ਲਗਭਗ ਸ਼ੁਰੂ ਹੋ ਚੁੱਕੀ ਹੈ, ਠੀਕ ਹੈ। ਤੇ ਸੰਗਤਾਂ ਦੇਖੋ, ਇੱਥੇ ਸੇਲ ਲੱਗੀ ਹੋਈ ਹੈ 50, 100 ਦੀ, ਇੱਥੋਂ ਦੀਆਂ ਚੀਜ਼ਾਂ ਖਰੀਦ ਰਹੇ। ਆ ਜੋ ਸਾਹਮਣੇ ਦੇਖ ਰਹੇ, ਇੱਥੇ ਹੈਗੀ ਹੈ ਸਾਡੀ ਸਰਾਂ। ਕਾਫੀ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ, ਤਾਂ ਕਿਸੇ ਟਾਈਮ ਤੇ ਜਾ ਕੇ ਇੱਥੇ ਜਿਹੜੇ ਸਰਾਂ ਦੇ ਵਿੱਚ ਕਮਰੇ ਮਿਲਣੇ ਬੰਦ ਹੋ ਜਾਂਦੇ, ਇੰਨੀ ਕੁ ਜ਼ਿਆਦਾ ਸੰਗਤ ਪਹੁੰਚਦੀ ਹੈ। ਦੂਰੋਂ ਦੂਰੋਂ ਸੰਗਤਾਂ ਪਹੁੰਚਦੀਆਂ ਇੱਥੋਂ ਦੇ ਦਰਸ਼ਨ ਕਰਨ ਵਾਸਤੇ, because ਜਿਵੇਂ ਕਿ ਮੈਂ ਪਿਛਲੀ ਵੀਡੀਓ ਦੇ ਵਿੱਚ ਮੈਂਸ਼ਨ ਕੀਤਾ ਸੀ, ਇੱਕ ਵਾਰੀ ਹੋਰ ਮੈਂਸ਼ਨ ਕਰਦੀ ਹਾਂ। ਜਿਵੇਂ ਸਾਨੂੰ ਪਤਾ ਹੈ, ਦੀਵਾਲੀ ਅੰਮ੍ਰਿਤਸਰ ਦੀ, ਵਿਸਾਖੀ ਤਲਵੰਡੀ ਸਾਬੋ ਦੀ। ਤਲਵੰਡੀ ਸਾਬੋ ਦੀ ਵਿਸਾਖੀ ਬਹੁਤ ਹੀ ਖਾਸ ਹੈ। ਓਕੇ।
ਦਰਸ਼ਨੀ ਡਿਉਢੀ ਅੰਦਰਲੇ ਪਾਸੋਂ ਕੁਝ ਇਸ ਤਰ੍ਹਾਂ ਦੀ ਦਿਖਾਈ ਦਿੰਦੀ ਹੈ। ਆ ਸਾਹਮਣੇ ਪੈੜਾਂ ਕੁਝ ਰਹਿ ਗਈਆਂ ਖੋਲ੍ਹਣ ਵਾਲੀਆਂ, ਇਹ ਬਸ ਇੱਕ ਦੋ ਦਿਨਾਂ ਦੇ ਵਿੱਚ ਖੁੱਲ੍ਹ ਜਾਣਗੀਆਂ। ਜੋ ਪਹਿਲਾਂ ਵਾਲੀ ਪੁਰਾਣੀ ਦਰਸ਼ਨੀ ਡਿਉਢੀ ਤੋਂ ਇਹ ਕਾਫੀ ਉੱਚੀ ਲੰਮੀ, ਬਹੁਤ ਜ਼ਿਆਦਾ ਰਸ਼ ਨੂੰ ਝੱਲਣ ਵਾਸਤੇ ਇਹ ਬਣਾਈ ਹੋਈ ਹੈ।
ਦੇਖੋ ਜੀ, ਇੱਥੇ ਇੱਕ ਚੀਜ਼ ਮੈਨੂੰ ਬਹੁਤ ਹੀ ਜ਼ਿਆਦਾ ਵਧੀਆ ਲੱਗਦੀ ਹੈ, ਕੋਈ ਵੀ ਮੇਲਾ ਲੱਗਦਾ ਹੈ ਹਨਾ, ਇੱਥੇ ਲੋਕਾਂ ਨੂੰ ਰੁਜ਼ਗਾਰ ਦੇ ਅਵਸਰ ਬਹੁਤ ਜ਼ਿਆਦਾ ਮਿਲਦੇ ਆ। ਬਹੁਤ ਹੀ ਦੂਰੋਂ ਦੂਰੋਂ ਜਿਹੜੇ ਪ੍ਰਵਾਸੀ ਲੋਕ ਆਉਂਦੇ ਨੇ, ਆਪਣਾ ਰੁਜ਼ਗਾਰ ਪ੍ਰਾਪਤ ਕਰਦੇ ਨੇ। ਦੇਖੋ ਜੀ, ਹੁਣ ਆਪਾਂ ਚੱਲ ਰਹੇ ਹਾਂ ਦਰਸ਼ਨ ਕਰਕੇ। ਪਹਿਲੀ ਦਰਸ਼ਨੀ ਡਿਉਢੀ ਤੋਂ ਅਸੀਂ ਬਾਹਰ ਆ ਚੁੱਕੇ ਹਾਂ, ਠੀਕ ਹੈ। ਬਾਹਰੋਂ ਦੇਖਣ ਤੋਂ ਜਿਹੜਾ ਹੈਗਾ ਅੱਜ ਦਾ ਜਿਹੜਾ ਦਿਨ ਦਾ ਢਲਾਅ ਹੋ ਚੁੱਕਿਆ ਗਾ, ਠੀਕ ਹੈ। ਫਿਲਹਾਲ ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਜਲਦੀ ਆ ਜਾਈਏ। ਅੱਜ ਥੋੜ੍ਹਾ ਜਲਦੀ ਆ ਗਏ ਹਾਂ ਸੈਂਟਰ ਤੋਂ, ਕੰਮ ਨੂੰ ਧਿਆਨ 'ਚ ਰੱਖਦੇ ਹੋਏ, ਠੀਕ ਹੈ। ਵੀਡੀਓ ਬਣਾ ਕੇ ਆਪਣੀ ਸਟੱਡੀ ਵਾਲੀ ਕੰਪਲੀਟ ਕਰਕੇ then ਆਪਾਂ ਇੱਥੇ ਆਏ ਹਾਂ। ਤਾਂ ਜੀ ਆਹ ਦੇਖੋ, ਦੁਬਾਰਾ ਤੋਂ ਫੇਰ ਦਰਸ਼ਨ ਕਰ ਰਹੇ ਹਾਂ ਆਪਾਂ ਦੂਸਰੀ ਸਾਈਡ। ਅਲੱਗ-ਅਲੱਗ ਤਰ੍ਹਾਂ ਦੀਆਂ ਸੋਹਣੇ ਸੋਹਣੀਆਂ ਚੀਜ਼ਾਂ ਦੀਆਂ ਸੋਹਣੀਆਂ ਸੋਹਣੀਆਂ ਦੁਕਾਨਾਂ ਤੇ ਬਹੁਤ ਹੀ ਜਿਹੜੇ ਲੋਕ ਹੈ, ਖਾਸ ਕਰ ਕਪਲ ਆ ਰਹੇ ਨੇ ਇੱਥੇ, ਠੀਕ ਹੈ, ਆਪਣੇ ਪਰਿਵਾਰਾਂ ਦੇ ਨਾਲ ਇਕੱਲੇ ਵੀ ਆ ਰਹੇ ਨੇ, ਇੰਜੋਏ ਕਰ ਰਹੇ ਨੇ। ਉਦੋਂ ਦੇਖਿਓ, ਉਦੋਂ ਤਾਂ ਬਹੁਤ ਜ਼ਿਆਦਾ ਹੀ ਰੌਣਕ ਹੋਣੀ ਹੈ। ਆ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਸਾਨੂੰ ਥੋੜ੍ਹਾ ਜਿਹਾ ਬਲੈਕ ਐਂਡ ਸੀਗਾ ਹਨਾ, ਦਿਸ ਨਹੀਂ ਰਿਹਾ ਸੀ। ਆਹ ਦੇਖੋ, ਐਦਾਂ ਦਾ ਕੁਝ ਇਨਫਰਾਸਟ੍ਰਕਚਰ ਸੈਟਅਪ ਕੀਤਾ ਜਾ ਰਿਹਾ ਝੂਲਿਆਂ ਦਾ, ਠੀਕ ਹੈ। ਬੋਟਸ ਹੋ ਗਈਆਂ, ਲਗਭਗ ਐਦਾਂ ਦੇ। ਤੇ ਹੁਣ ਆਪਾਂ ਚੱਲਦੇ ਹਾਂ।
ਇਹ ਗੇਟ ਦੇ ਅੰਦਰ ਦੀ ਲੰਘ ਕੇ ਤੁਹਾਨੂੰ ਮਾਰਕੀਟ ਦੇ ਵਿੱਚ ਦੀ ਹੁੰਦੇ ਹੋਏ ਗਰਾਊਂਡ ਦੇ ਵਿੱਚ ਲੈ ਕੇ ਚੱਲਦੇ ਆਂ, ਜਿੱਥੇ ਝੂਲਿਆਂ ਦੀ ਤੇ ਬਾਕੀ ਖੇਡਣ ਵਾਲੇ ਸਾਜ਼ੋ ਸਮਾਨ ਦੀ ਤਿਆਰੀ ਜ਼ੋਰਾਂ ਸ਼ੋਰਾਂ ਦੇ ਨਾਲ ਚੱਲ ਰਹੀ ਹੈ। ਚੰਡੋਲ ਦੇ ਡੱਬੇ ਬਣ ਚੁੱਕੇ ਹੈ, ਬਾਕੀ ਸਮਾਨ ਨੂੰ ਹੌਲੀ ਹੌਲੀ ਕਰਕੇ ਇਕੱਠਾ ਕੀਤਾ ਜਾ ਰਿਹਾ ਹੈ।
ਕਈ ਬੀਬੀਆਂ ਭੈਣਾਂ ਤਾਂ ਚੰਡੋਲ ਨੂੰ ਚੜੇਲ ਹੀ ਕਹਿੰਦੀਆਂ ਹੁੰਦੀਆਂ, ਬਟ ਹੈ ਵੀ ਇਹ ਚੜੇਲ ਤੋਂ ਘੱਟ ਨਹੀਂ ਭਾਈ। ਜਦੋਂ ਆਪਾਂ ਇਹਦੇ ਡੱਬੇ ਜਿਹੇ ਦੇ ਵਿੱਚ, ਆਹ ਛੋਟਾ ਜਿਹਾ ਡੱਬਾ ਦਿਸ ਰਿਹਾ, ਇਹਦੇ 'ਚ ਬਹਿ ਜਾਂਦੇ ਆ ਨਾ, ਇੱਕ ਵਾਰੀ ਜਦੋਂ ਪੂਰੇ ਸਿਰੇ ਤੇ ਜਾਂਦੇ ਆ ਕੇਰਾਂ ਤਾਂ ਜਾਨ ਨਿਕਲਣ ਵਾਲੀ ਹੋ ਜਾਂਦੀ ਵੀ। ਇਹ ਵੀ ਸੱਚੀ ਗੱਲ ਹੈ, ਚਾਹੇ ਵੈਸੇ ਹੀ ਮੂੰਹ ਚੋਂ ਨਿਕਲ ਜੇ ਚੰਡੋਲ ਨੂੰ ਚੜੇਲ, ਪਰ ਹੈ ਚੜੇਲ ਤੋਂ ਘੱਟ ਨਹੀਂ ਹੈ, ਬਟ ਹੈ ਬਹੁਤ ਇੰਜੋਇਮੈਂਟ। ਆਹ ਦੇਖੋ ਜੀ, ਆਪਾਂ ਦੇਖ ਰਹੇ ਹਾਂ ਵੀ ਜਿਹੜੇ ਇੱਥੋਂ ਦਾ ਸੈਟਅਪ, ਜਿਨ੍ਹਾਂ ਕੋਲੇ ਠੇਕਾ ਹੁੰਦਾ ਹਨਾ, ਉਹ ਜਿਹੜੇ ਕਰਮਚਾਰੀ ਹੈ ਸੈਟਅਪ ਤਿਆਰ ਕਰ ਰਹੇ ਹੈ। ਉਹ ਬਾਕਸ ਜਿਹਾ ਹੁੰਦਾ, ਉਹਦੇ ਵਿੱਚ ਖੜ ਕੇ ਟਿਕਟਾਂ ਕੱਟਦੇ ਆ, ਫਿਰ ਗਾਂਹ ਲਗਾਉਂਦੇ ਆ। ਉਹ ਰਹੀ ਕਿਸ਼ਤੀ, ਕਿਸ਼ਤੀ ਫਿੱਟ ਕਰ ਰਹੇ ਨੇ ਉਹ, ਕਿਉਂਕਿ ਇਹਦੇ ਤੇ ਵੀ ਕਾਫੀ ਦਿਨ ਲੱਗ ਜਾਂਦੇ ਆ, ਕਾਫੀ ਧਿਆਨ ਰੱਖਣ ਵਾਲੀਆਂ ਚੀਜ਼ਾਂ ਹੁੰਦੀਆਂ ਇਹ, ਹਨਾ। ਜੇ ਥੋੜੀ ਮੋਟੀ ਗੜਬੜ ਹੋ ਗਈ, ਨਟ ਢਿੱਲਾ ਹੋ ਗਿਆ, ਤਾਂ ਇਹਨੂੰ ਪਤਾ ਹੀ ਨਹੀਂ ਦਿਨ 'ਚ ਕਿੰਨੇ ਵਾਰੀ ਇਹ ਸਾਰੇ ਦਿਨ ਹੀ ਚੱਲੀ ਜਾਂਦੀ ਰਹਿੰਦੀ ਹੈ। ਸ਼ਾਮ ਦੇ ਕਿਤੇ 12-1 ਵਜੇ ਬੰਦ ਕਰਦੇ ਆ ਨਾ। ਤਾਂ ਇਸ ਚੀਜ਼ ਦਾ ਬਹੁਤ ਹੀ ਜ਼ਿਆਦਾ ਮੇਨਟੇਨੈਂਸ ਨੂੰ ਖਾਸ ਤੌਰ ਤੇ ਮੱਦੇਨਜ਼ਰ ਰੱਖਦੇ ਹੋਏ ਹੌਲੀ ਹੌਲੀ, ਠੀਕ ਹੈ, ਇਹ ਸਾਰਾ ਸੈਟਅਪ ਤਿਆਰ ਕਰ ਰਹੇ ਹੈ। ਸਟਾਰਟਿੰਗ 'ਚ ਐਦਾਂ ਨਹੀਂ ਆਉਂਦੀਆਂ ਹੈਗੀਆਂ, ਇਹਨਾਂ ਦੇ ਸਪੇਅਰ ਪਾਰਟਸ ਹੁੰਦੇ ਆ, ਇਹਨਾਂ ਨੂੰ ਜੋੜ ਜੋੜ ਕੇ ਬਣਾਇਆ ਜਾਂਦਾ। ਜਿਵੇਂ ਆਪਾਂ ਦੇਖ ਰਹੇ ਹਾਂ, ਉਹ ਸਾਹਮਣੇ ਇੱਕ ਬਾਕਸ ਦੇ ਉੱਪਰ ਸਮੋਸਾ ਜਿਹਾ ਰੱਖੀ ਜਾਂਦੇ ਆ। ਆ ਉਹਨਾਂ ਦੇ ਇੱਧਰਲੀ ਸਾਈਡ ਲੀਡਰ ਬੈਠਾ, ਉਹਨਾਂ ਨੂੰ ਸਮਝਾ ਰਿਹਾ, ਆਏਂ ਨਾ ਕਰੋ, ਆਏਂ ਕਰੋ, आपको अभी तक पता नहीं चला, समोसा आगे आएगा, वो पीछे लगा रहे थे ऐसा। ਇਹ ਹਿੰਦੀ ਹੈ ਨਾ, ਫਿਰ ਬਾਹਰਲੇ ਹਨਾ, ਅਦਰ ਸਟੇਟ, ਉਹਨਾਂ ਦਾ ਮਤਲਬ ਵਧੀਆ ਰੁਜ਼ਗਾਰ ਦਾ ਸਾਧਨ ਹੈ। ਤੇ ਦੇਖੋ ਉਹਨਾਂ ਨੇ ਕਰਤਾ ਫਿੱਟ ਟੇਢਾ, ਪਹਿਲਾਂ ਟੇਢਾ ਲਾਤਾ, ਹੁਣ ਇਹ ਤੋਂ ਬਾਅਦ ਉਹ ਆਏਗਾ, ਉਹ ਕਹੂਗਾ, इतने साल हो गए, बुड्ढे हो गए हो काम करते करते, आपको पता नहीं है कैसे लगाना है, समोसा आगे आएगा, ऐसा बोला। ਤਾਂ ਜਮਾ ਇੰਨਾ ਪੈਨਾ ਏਦਾਂ ਬੋਲਿਆ ਸੀ ਉਹ, ਤੇ ਵਿਚਾਰਿਆਂ ਨੇ ਲਾਤਾ, ਕਰਤਾ ਸਿਸਟਮ ਸੈੱਟ, ਹਨਾ। ਹੁਣ ਆਪਾਂ ਅੱਗੇ ਦੇਖਦੇ ਹਾਂ ਛੋਟੇ ਛੋਟੇ ਝੂਲੇ, ਵੱਡੇ ਵੱਡੇ ਝੂਲੇ, ਹਨਾ। ਇੱਥੇ ਹਰ ਇੱਕ ਬੰਦੇ ਦੀ ਰੀਝ ਹੁੰਦੀ ਹੈ, ਹਨਾ। ਹਾਲਾਂਕਿ ਆਪਾਂ ਡਰਦੇ ਵੀ ਹੁੰਦੇ ਹਾਂ ਵੀ ਜੇ ਇੱਕ ਵਾਰੀ ਚੜ੍ਹ ਗਏ ਹਨਾ, ਬਟ ਇੱਕ ਅੰਦਰੋਂ ਐਂ ਜਿਹੀ ਵੀ ਹੁੰਦੀ ਹੈ, ਜਗਿਆਸਾ ਵੀ ਹੁੰਦੀ ਵੀ ਚੜ੍ਹੀਏ ਯਾਰ, ਚੜ੍ਹੀਏ। ਆਹ ਦੇਖੋ, ਆਹ ਹੁੰਦੇ ਛੋਟੇ ਛੋਟੇ ਬੱਚਿਆਂ ਦੇ ਝੂਲੇ, ਕੁਛ ਉਹਨਾਂ ਦੇ ਸਪੇਅਰ ਪਾਰਟ ਹਜੇ ਕੱਸਣ ਵਾਲੇ ਪਏ ਆ। ਡੱਕ ਹੁੰਦੀ ਇਹਦੇ ਵਿੱਚ ਬਹਿ ਕੇ ਉਹ, I think ਇਹ ਮੈਨੂੰ ਲੱਗਦਾ ਪੂਲ ਦੇ ਵਿੱਚ ਹੁੰਦੇ ਆ, ਪੂਲ ਦੇ ਵਿੱਚ ਫਿਰ ਬਿਠਾ ਕੇ ਇਹਦੇ ਤੇ, ਪੂਲ ਦੇ ਵਿੱਚ ਨਹੀਂ ਹੁੰਦੇ, I think circular ਹੁੰਦੇ ਆ, ਕੁਛ ਘੁੰਮਦੇ ਹੁੰਦੇ ਆ ਇਹ, ਐਂ ਜੇ ਕੁਛ ਹੁੰਦਾ ਗਾ। Because ਮੈਂ ਤਾਂ ਹੁਣ ਕਾਫੀ ਵੱਡੀ ਹੋ ਗਈ ਹਾਂ, ਮੈਂ ਲਿਆ ਨਹੀਂ ਝੂਟਾ, ਜਦੋਂ ਲਿਆ ਹੋਣਾ ਮੈਂ ਉਦੋਂ ਸੁਰਤ 'ਚ ਨਹੀਂ ਹੋਣੀ। ਤੇ ਐਦਾਂ ਦਾ ਕੁਛ ਹੈਗਾ ਸੈਟਅਪ ਆ ਸਾਰਾ, ਐਡੇ ਐਡੇ ਛੋਟੇ ਛੋਟੇ, ਕਾਫੀ ਬਰੀਕੀ ਕੰਮ ਹੁੰਦਾ ਵਾ, ਨਟ ਕੱਸਣੇ ਕਰਨੇ, ਸਿਕਿਉਰਿਟੀ ਨੂੰ ਮੇਨਟੇਨ ਰੱਖਣਾ।
ਆ ਦੇਖੋ, ਹੋਰ ਵੀ ਕਾਫੀ ਵੱਡਾ ਇਹ ਆਪਣਾ ਗਰਾਊਂਡ ਤਿਆਰ ਕੀਤਾ ਗਿਆ ਇੱਥੋਂ ਦੀ ਕਮੇਟੀ ਨੇ ਰਲ ਮਿਲ ਕੇ ਪੱਧਰ ਪਾ ਕੇ। ਬਹੁਤ ਨੀਵਾਂ ਸੀਗਾ, ਹੁਣ ਤਾਂ ਕਾਫੀ ਮਤਲਬ ਇੱਥੇ ਮਿੱਟੀ ਵਗੈਰਾ ਹੈਗੀ ਹੈ, ਤੁਰਨ 'ਚ ਥੋੜ੍ਹੀ ਔਖਿਆਈ ਹੈ, ਪਰ ਜਦੋਂ ਇੱਥੇ ਲੋਕਾਂ ਦੇ ਲੱਖਾਂ ਦੇ ਲੋਕ ਇਕੱਠੇ ਹੋ ਗਏ, ਲਤੜੀ ਜਾਣੀ ਹੈ, ਜਮਾਂ ਪੱਧਰ ਹੋ ਜਾਣੀ ਹੈ। ਪਾਣੀ ਦਾ ਛਿੜਕਾਅ ਵਗੈਰਾ ਕੀਤਾ ਜਾਂਦਾ ਫਿਲਹਾਲ, ਤੇ ਉਹ ਜਿਹੜਾ ਪਾਣੀ ਦਾ ਛਿੜਕਾਅ ਹੁੰਦਾ ਨਾ, ਪਹਿਲਾ ਛਿੜਕਾਅ, ਇੰਨੀ ਸੋਹਣੀ ਫਰੈਗਰੈਂਸ ਆਉਂਦੀ ਆ ਨਾ ਜਦੋਂ ਆਪਾਂ ਮੇਲੇ ਦੇ ਵਿੱਚੋਂ ਦੀ ਹੋ ਕੇ ਜਾਂਦੇ ਆ, ਉਹ ਮਿੱਟੀ ਦੀ ਸੁਗੰਧ ਇਸ ਮੇਲੇ ਨੂੰ ਕੁਛ ਬਹੁਤ ਹੀ ਸੋਹਣਾ ਰੂਪ ਦੇ ਦਿੰਦੀ।
ਇਸ ਖੇਡਾਂ ਦੇ ਗਰਾਊਂਡ ਦੇ ਸੱਜੇ ਹੱਥ ਜੇ ਆਪਾਂ ਦੇਖਾਂਗੇ, ਇਹਦੇ ਵਿੱਚ ਜਿੱਥੇ ਕਿ ਆ ਕੇ ਘੋੜਾਂ ਦੇ ਕਰਤੱਬ ਦਿਖਾਏ ਜਾਂਦੇ ਹੈ, ਜਿੱਥੇ ਮਹੱਲਾ ਕੱਢਿਆ ਜਾਂਦਾ ਹੈ, ਉਹ ਨਾਲ ਹੀ ਹੈ ਗਰਾਊਂਡ। ਉਹਦੀਆਂ ਵੀ ਸਫਾਈ ਵਗੈਰਾ ਕਰਕੇ ਬਹੁਤ ਵਧੀਆ ਢੰਗ ਨਾਲ ਉਹਨੂੰ ਵੀ ਤਿਆਰ ਕੀਤਾ ਗਿਆ। ਆ ਰੇਲ ਗੱਡੀ ਦੀਆਂ ਟਿਕਟਾਂ ਇੱਥੋਂ ਲੈ ਕੇ ਇਹਦੇ ਉੱਪਰ ਚੜ੍ਹ ਕੇ ਤੇ ਰੇਲ ਗੱਡੀ ਦੇ ਆਨੰਦ ਲੈਣ ਦਾ ਬੱਚੇ ਆਪਣਾ ਆਪਣਾ ਆਨੰਦ ਲੈਂਦੇ ਨੇ। ਆ ਬਾਕੀ ਸਮਾਨ ਨੂੰ ਹੌਲੀ ਹੌਲੀ ਕਰਕੇ ਸੈੱਟ ਕਰੀ ਜਾਂਦੇ ਨੇ। ਆ ਦੂਜੀ ਜਿਹੜੀ ਥੱਲੇ ਚੱਲਦੀ ਹੈ ਝੂਲਾ, ਇਹਦੇ ਵਿੱਚ ਸਮਾਨ ਹੌਲੀ ਹੌਲੀ ਕਰਕੇ ਕੱਸ ਰਹੇ ਨੇ। ਇਹ ਸਮਾਨ ਕਾਫੀ ਹੈਵੀ ਹੁੰਦਾ, ਜਿਹਦੇ ਦੋ ਦੋ ਤਿੰਨ ਤਿੰਨ ਜਾਣੇ ਲੱਗ ਕੇ ਇੱਕ ਇੱਕ ਐਂਗਲ ਨੂੰ ਚੱਕ ਕੇ ਲੈ ਕੇ ਆਉਂਦੇ ਨੇ ਵਿਚਾਰੇ।
ਆ ਰਹੇ ਜੀ, ਹੁਣ ਅਸੀਂ ਦਰਸ਼ਨ ਕਰ ਰਹੇ ਹਾਂਗੇ। ਇਹ ਦਰਸ਼ਨੀ ਡਿਉਢੀ ਆਪਾਂ ਐਂਟਰ ਕਰਾਂਗੇ। ਇਹ ਹੈਗਾ ਸਾਡਾ ਮਸਤੂਆਣੇ ਵਾਲਾ ਗੁਰਦੁਆਰਾ, ਠੀਕ ਹੈ। ਫਿਲਹਾਲ ਪਿਛਲੀ ਵਾਰੀ ਤਾਂ ਜਾਣਿਆ ਜਾਂਦਾ ਸੀ ਵੀ ਇੱਥੇ ਜਲੇਬੀਆਂ ਦਾ ਲੰਗਰ ਲੱਗਦਾ, ਫਲਾਣੇ ਪਿੰਡ ਵਾਲੇ ਬਿਸਕੁਟਾਂ ਦਾ ਲੰਗਰ ਲਾਉਂਦੇ ਆ, ਪਰ ਇਸ ਵਾਰ ਕੁਝ ਖਾਸ ਗੱਲ ਇਹ ਹੈ ਵੀ ਇੱਥੇ ਵੀ ਹੁਣ ਜਿਹੜਾ ਹੈਗਾ ਝੂਲਿਆਂ ਦਾ ਸੈਟਅਪ ਬਹੁਤ ਤਗੜਾ ਲਾਇਆ ਹੋਇਆ, ਕਿਉਂਕਿ ਪਿਛਲੀ ਵਾਰੀ ਕੀ ਸੀ, ਜਿਹੜਾ ਆਪਾਂ ਹੁਣੇ ਦੇਖ ਕੇ ਆਏ ਆ ਨਾ ਗਰਾਊਂਡ, ਉਹਦੇ ਵਿੱਚ ਹੀ ਇਕੱਲੇ ਝੂਲੇ ਖਾਸ ਵੱਡੇ ਵੱਡੇ ਲੱਗੇ ਹੋਏ ਸੀ, ਤਾਂ ਕਰਕੇ ਉੱਥੇ ਬਹੁਤ ਜ਼ਿਆਦਾ ਭੀੜ ਸੀ। ਇਹ ਵੈਸੇ ਬਹੁਤ ਵਧੀਆ ਪਹਿਲ ਆ, ਜੇ ਮੰਨ ਲਓ ਵੀ ਠੇਕਾ ਇੱਦਾਂ ਅਲੱਗ-ਅਲੱਗ ਜਗ੍ਹਾ ਤੇ ਵੰਡਿਆ ਜਾਵੇ ਨਾ, ਤੇ ਇੱਕ ਜਗ੍ਹਾ ਤੇ ਇਕੱਠ ਘੱਟ ਹੁੰਦਾ ਹੈ, ਤੇ ਉਹ ਜਿਹੜੇ ਹੈਗੇ ਆ ਮੰਨ ਲਓ ਵੀ ਲੋਕਾਂ ਨੂੰ ਜ਼ਿਆਦਾ ਔਖਿਆਈ ਨਹੀਂ ਹੁੰਦੀ, ਆਰਾਮ ਨਾਲ ਝੂਟੇ ਲੈ ਲੈਂਦੇ ਆ। ਕਈ ਤਾਂ ਡਰਦੇ ਮੇਰੇ ਵਰਗੇ ਤਾਂ ਹੀ ਨਹੀਂ ਜਾਂਦੇ ਵੀ ਐਵੇਂ ਕੀ ਫਾਇਦਾ ਯਾਰ, ਬਾਹਲਾ ਜ਼ਿਆਦਾ ਇਕੱਠ ਆ, ਲਤੜੇ ਜਾਵਾਂਗੇ।
ਮਸਤੂਆਣਾ ਸਾਹਿਬ ਵੀ ਐਤਕੀਂ ਇਸ ਵਾਰ ਪਹਿਲੀ ਵਾਰ ਹੀ ਹੈ ਲਗਭਗ ਵੀ ਜਿੱਥੇ ਜਦੋਂ ਝੂਲੇ ਤੇ ਚੁੜੇਲ ਤੇ ਬਾਕੀ ਚੰਡੋਲ ਤੇ ਬਾਕੀ ਸਮਾਨ ਹੈ ਜਿਹੜਾ ਉਹ ਲੱਗਿਆ ਆਇਆ ਹੈਗਾ। ਇਸ ਵਾਰ ਠੇਕੇਦਾਰ ਕਾਫੀ ਆਏ ਨੇਗੇ, ਜੋ ਵਪਾਰ, ਇਹ ਇੱਕ ਵਪਾਰ ਹੀ ਇਹਨਾਂ ਦਾ ਬਿਜ਼ਨਸ ਹੈ। ਜੋ ਇੱਕ ਕੁਛ ਗਿੱਲਾਂ ਵਾਲੇ ਖੂਹ ਤੇ ਛੋਟੇ ਬੱਚਿਆਂ ਵਾਸਤੇ ਹੈ ਸਮਾਨ, ਉਹ ਉਹਨਾਂ ਨੇ ਚਲਾ ਰੱਖਿਆ ਹੈ। ਲਗਭਗ 3-4 ਦਿਨ ਹੋ ਗਏ। ਉੱਥੇ ਸ਼ਾਮ ਵੇਲੇ ਬੱਚੇ ਜਾਂਦੇ ਨੇ, ਆਪਦਾ ਇੰਜੋਏ ਕਰਦੇ ਨੇ। ਤੇ ਇੱਥੇ ਵੀ ਉਸੇ ਤਰ੍ਹਾਂ ਦਾ ਸੈਟਅਪ ਹੀ ਇੱਥੇ ਵੀ ਤਿਆਰ ਕੀਤਾ ਜਾ ਰਿਹਾ ਹੈ। ਇਹ ਇੱਥੇ ਮਸਤੂਆਣਾ ਸਾਹਿਬ ਦੇ ਵਿੱਚ ਜੋ ਹੈ ਜਗ੍ਹਾ ਖੁੱਲ੍ਹੀ ਹੈ, ਇੱਥੇ ਜਗ੍ਹਾ ਵੱਧ ਹੈ, ਜ਼ਿਆਦਾ ਹੈ। ਜ਼ਿਆਦਾ ਜਗ੍ਹਾ ਹੋਣ ਕਰਕੇ ਸਮਾਨ ਨੂੰ ਇੱਥੇ ਵੱਖ-ਵੱਖ ਤਰ੍ਹਾਂ ਦੇ ਨਾਲ ਸਜਾਇਆ ਜਾ ਰਿਹਾ ਹੈ। ਉੱਥੇ ਥੋੜੇ ਥਾਂ ਦੇ ਉੱਪਰ ਕਸਿਆ ਜਾ ਰਿਹਾ ਸਮਾਨ, ਇੱਥੇ ਸਮਾਨ ਨੂੰ ਖਿਲਾਰ ਖਿਲਾਰ ਕੇ ਵੱਖ-ਵੱਖ ਤਰ੍ਹਾਂ ਦੇ ਨਾਲ ਸਮਾਨ ਨੂੰ ਜਿਹੜਾ ਫਿੱਟ ਕਰਦੇ ਨੇ ਕਰਮਚਾਰੀ ਨੇ, ਜਿਹੜੇ ਮਿਸਤਰੀ ਨੇ, ਵੱਖ-ਵੱਖ ਤਰ੍ਹਾਂ ਦੇ ਨਾਲ ਉਹਨੂੰ ਫਿੱਟ ਕਰ ਰਹੇ ਨੇ। ਉਧਰੋਂ ਦਿਨ ਦਾ ਸਪਾ ਵੀ ਹੋ ਰਿਹਾ ਹੈ ਤੇ ਸੰਭਾਲ ਕੇ ਅਸੀਂ ਪਹੁੰਚੇ ਸੀਗੇ। ਪੇਸ਼ੈਂਟਾਂ ਦੇ ਫੋਨ ਵੀ ਵਾਰ-ਵਾਰ ਆ ਰਹੇ ਨੇ।
ਆ ਰਹੀ ਜੀ, ਇਹਨੂੰ ਹੁਣ ਆਪਾਂ ਨੇੜੇ ਤੋਂ ਦੇਖਿਆ ਜਮਾ ਹੈਗੀ ਆ ਕਿਸ਼ਤੀ, ਸਾਰਾ ਤਿੰਨੋਂ ਚੀਜ਼ਾਂ ਇਕੱਠੀਆਂ ਹੀ ਹੋ ਗਈਆਂ, ਜੰਗਲ ਜੰਗਲਾ ਜਿਹਾ ਲੱਗਦਾ ਜਦੋਂ ਆਪਾਂ ਦੂਰੋਂ ਦੇਖਦੇ ਆ। ਜਦੋਂ ਆਪਾਂ ਨੇੜੋਂ ਜਾ ਕੇ ਦੇਖਦੇ ਆ, ਇਕੱਲੇ ਇਕੱਲੇ ਹੈ, ਹੈ ਤਾਂ ਵੈਸੇ ਨੇੜੇ ਨੇੜੇ ਹੈ ਹਨਾ ਲਾਏ ਹੋਏ ਸੈਟਅਪ, ਕਿਉਂਕਿ ਲੋਕਾਂ ਦੇ ਵੀ ਖੜਨ ਨੂੰ ਜਗ੍ਹਾ ਰਹਿਣੀ ਚਾਹੀਦੀ ਹੈ। ਜੇ ਹੁਣ ਬਾਹਲਾ ਮਤਲਬ ਦੂਰ ਦੂਰ ਵੀ ਬਾਹਲਾ ਜ਼ਿਆਦਾ ਕਰ ਦਿੰਦੇ ਆ ਤਾਂ ਲੋਕਾਂ ਨੂੰ ਖੜਨ ਨੂੰ ਜਗ੍ਹਾ ਨਹੀਂ ਰਹਿਣੀ। ਵੈਸੇ ਬਹੁਤ ਸੋਹਣਾ ਮਤਲਬ ਸੈਟਅਪ ਆ ਹਨਾ, ਜਿਨ੍ਹਾਂ ਨੇ ਮੰਨ ਲਓ ਵੀ ਇਹ ਚੀਜ਼ ਬਣਾਈ ਆ, ਲੈ ਕੇ ਆਉਂਦੇ ਆ ਦੂਰੋਂ ਦੂਰੋਂ, ਫਿਰ ਬਾਅਦ ਚ ਕਿੰਨੀ ਮਿਹਨਤ ਨਾਲ ਐਡਾ ਵੱਡਾ ਸੈਟਅਪ ਕੱਸਦੇ ਹੈਗੇ ਹਨਾ, ਕਾਫੀ ਦਿਨ ਲੱਗਦੇ ਆ। ਦੇਖੋ ਲਾਈਟਿੰਗ ਕਰ ਰਹੇ ਆ ਵੀ ਤਾਂ ਜੋ ਸੋਹਣਾ ਲੱਗੇ, ਰੰਗ ਬਰੰਗਾ ਲੱਗੇ ਰਾਤ ਨੂੰ।